ਯਾਰੋ ਸੋਸ਼ਲ ਮੀਡੀਆ ਤੇ ਕਾਫੀ ਵੀਡੀਓ ਵਾਇਰਲ ਹੁੰਦੀਆਂ ਰਹਿੰਦੀਆਂ ਨੇ ਤਾਂ ਨਿੱਕੇ ਨਿੱਕੇ ਕਿਊਟ ਬੱਚਿਆਂ ਦੀ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਏ ਤਾਂ ਕਰਦੇ ਆ ਤੁਹਾਡੇ ਨਾਲ ਵੀ ਫੁੱਲ ਵੀਡੀਓ ਸਾਂਝੀ ਤਾਂ ਦੇਖੋ ਕਿੰਨੇ ਸੋਹਣੇ ਕਿਊਟ ਬੱਚੇ ਕਿੰਨੇ-ਕਿੰਨੇ ਸੋਹਣੀਆਂ ਗੱਲਾਂ ਕਰ ਰਹੇ ਨੇ ਹਾਂਜੀ ਪੁੱਤ ਹਰ ਬੰਦ ਦੱਸੋ ਸ਼ੁਕ ਸ਼ੁਕ ਕਰਦੀ ਆਉਂਦੀ ਹਾਂ ਸਭ ਨੂੰ ਸ਼ਹਿਰ ਪਹੁੰਚਾਉਂਦੀ ਹਾਂ ਲੈਣ ਗੁੱਡੀ ਜੀ ਸ਼ਾਬਾਸ਼ ਲੈਣ ਗੁੱਡੀ ਜੀ ਹਾਂਜੀ ਅੱਗੇ ਸੀ ਇਹ ਤੇ ਤੁਸੀਂ ਦੱਸੋ ਹਵਾ ਵਿੱਚ ਉੜਦਾ ਜਾਵਾਂ ਸਭ ਨੂੰ ਦੂਜੇ ਦੇਸ਼ਾਂ ਵਿੱਚ ਪਹੁੰਚਾਵਾਂ ਕਿਉਂ ਦਾ? ਚੱਟ। ਸ਼ਾਬਾਸ਼। ਆਓ ਜੀ। ਤੁਸੀਂ ਦੱਸੋ 4 ਪਈਆਂ ਤੇ ਭੱਜਦੀ ਹਾਂ। ਪੌਂ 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 ਕਰਦੀ ਹਾਂ। ਅਸਤੀ ਜੀ। ਸ਼ਾਬਾਸ਼। ਆਜੋ ਬਤੋ। ਤੁਸੀਂ ਦੱਸੋ 2 ਪਈਆਂ ਤੇ ਭਜਾਈ ਜਾ ਟੱਲੀ ਵਜਾਈ ਜਾ। ਚਾਕਲਟੀ। ਗੁੱਟ। ਆਜੋ ਬਤੋ। ਹਾਂ ਜੀ ਤੁਸੀਂ ਦੱਸੋ। ਹਾਂ ਜੀ ਤੁਸੀਂ ਦੱਸੋ ਬਤ ਚਾਬੀ ਨਾਲ ਇਸ ਨੂੰ ਚਲਾਈਏ। ਖੇਤਾਂ ਵਿੱਚ ਖੂਬ ਭਜਾਈਏ ਪਿੱਛੇ ਇੱਕ ਟਰਾਲੀ ਪਾਈਏ ਤਰਾ ਤਜੀ ਦੂਧ ਆਉਜੀ ਕਿਸੇ ਦੱਸੋ ਪਾਣੀ ਵਿੱਚ ਧਰਦੀ ਜਾਵਾ ਪਾਣੀ ਦੀ ਮੈਂ ਸੈਰ ਕਰਾਵਾਂ ਕਿਸਤੀ ਜੀ ਸ਼ਾਬਾਸ਼ ਹਾਂਜੀ ਇਹ ਫਿਰ ਪਿਆਰੀ ਜੀ ਵੀਡੀਓ ਤੁਹਾਨੂੰ ਬੱਚਿਆਂ ਦੀ ਕਿੱਦਾਂ ਲੱਗੀ ਤਾਂ ਕਮੈਂਟ ਕਰਕੇ ਜਰੂਰ ਦੱਸਣਾ ਮਿਲਦੇ ਆਂ ਹੋਰ ਵੀਡੀਓ ਦੇ ਨਾਲ ਸਤਿ ਸ੍ਰੀ ਅਕਾਲ ਜੀ ਰੱਬ ਰੱਖਾ